Aam Aadmi party ਜਦੋਂ ਪਹਿਲੀ ਵਾਰ ਹੋਂਦ 'ਚ ਆਉਂਦੀ ਹੈ, ਉਹਨਾਂ ਦਾ ਇੱਕ ਬੜਾ ਵੱਡਾ ਏਜੰਡਾ ਹੁੰਦਾ ਹੈ, ਜਿਹੜਾ ਅੰਨਾ ਹਜ਼ਾਰੇ ਅੰਦੋਲਨ ਦੇ ਵਿੱਚ ਵੀ ਮੁੱਖ ਕਾਰਨ ਰਿਹਾ। ਅੰਦੋਲਨ ਬੜਾ ਵੱਡਾ ਹੋਇਆ ਪੂਰੇ ਦੇਸ਼ ਦੇ ਵਿੱਚ ਲੋਕਪਾਲ ਨੂੰ ਲੈ ਕੇ। ਲੋਕਪਾਲ ਦੇ ਕਰਕੇ ਇਹਨਾਂ ਦੀ ਦਿੱਲੀ ਦੇ ਵਿੱਚ ਸਰਕਾਰ ਬਣੀ, ਕਈ ਵਾਰ ਜਿੱਤੇ, ਪੰਜਾਬ ਦੇ ਵਿੱਚ ਸਰਕਾਰ ਬਣ ਗਈ। ਪਰ ਇਹ ਵੀ ਪਹਿਲੀ ਵਾਰ ਤਾਂ ਨਹੀਂ ਹੋ ਰਿਹਾ ਕਿਤੇ ਕਿ ਲੋਕਪਾਲ ਦੀ ਸੀਟ ਖਤਮ ਜਿਹੜੀ ਉਹ ਹੋਈ ਨੂੰ, ਜਿਹੜੇ ਜੱਜ ਸੀਗੇ ਵਿਨੋਦ ਕੁਮਾਰ ਸ਼ਰਮਾ, ਉਹ ਰਿਟਾਇਰ ਹੋ ਗਏ ਅੱਠ ਅਕਤੂਬਰ ਨੂੰ, ਦੋ ਹਫ਼ਤੇ ਹੋ ਗਏ, ਸੀਟ ਅਜੇ ਤੱਕ ਖਾਲੀ ਹੈ, ਜਿਹੜੀ ਕਿ ਕਿਸੇ ਇੱਕ ਜਸਟਿਸ ਜਾਂ ਰਿਟਾਇਰਡ ਜਿਹੜੇ ਜਸਟਿਸ ਹੁੰਦੇ ਨੇ ਉਹਨਾਂ ਵੱਲੋਂ ਭਰੀ ਜਾਂਦੀ ਹੈਗੀ ਹੈ। ਇਹ ਸਰਕਾਰ ਜਿਹੜੀ ਹੈਗੀ, ਕਲੈਪਸ ਕਿੱਥੇ ਹੈਗਾ ਸਰਕਾਰ?
ਉਹ ਸਭ ਤੋਂ ਵੱਡੀ ਗੱਲ ਹੈ ਕਿ ਜਿਹੜੀ ਉਸ ਸਮੇਂ ਸਾਬਤ ਹੋ ਚੁੱਕਾ ਹੈ ਕਿ ਜਿਹੜਾ ਅੰਨਾ ਹਜ਼ਾਰੇ ਮੂਵਮੈਂਟ ਚਲਾਈ ਗਈ ਸੀ, ਇਹ ਸਿਰਫ ਤੇ ਸਿਰਫ ਡਾਕਟਰ ਮਨਮੋਹਨ ਸਿੰਘ ਦੀ ਸਰਕਾਰ ਨੂੰ ਬਦਨਾਮ ਕਰਨ ਵਾਸਤੇ ਚਲਾਈ ਗਈ ਸੀ। ਉਸ ਤੋਂ ਬਾਅਦ ਕੀ ਦੇਸ਼ ਦੇ ਵਿੱਚ ਹਰ ਸਟੇਟ ਦੇ ਵਿੱਚ ਜਾਂ ਭਾਰਤ ਸਰਕਾਰ ਨੇ ਜਨ ਲੋਕਪਾਲ ਬਣਾ ਦਿੱਤਾ ਹੈਗਾ। ਅੰਨਾ ਹਜ਼ਾਰੇ ਨੂੰ ਹੁਣ ਬੀਜੇਪੀ ਵਾਲੇ ਨੇ ਬੰਦ ਕਮਰੇ 'ਚ ਰੱਖ ਦਿੱਤਾ ਕਿ ਜੇ ਬਾਪੂ ਬੋਲਿਆ ਤੇ ਦੇਖ ਲੈ ਤੇਰਾ ਕੀ ਹੋ। ਉਸ ਤੋਂ ਬਾਅਦ ਉਹ ਕੁਸਕਿਆ ਨਹੀਂ ਬਾਪੂ, ਠੀਕ ਹੈ। ਉਹਦੇ 'ਚ ਕਿਹਨੂੰ ਕਿਹਨੂੰ ਫਾਇਦਾ ਮਿਲ ਗਿਆ? ਉਹਦੇ 'ਚ aam aadmi party ਨੂੰ ਫਾਇਦਾ ਮਿਲ ਗਿਆ, ਉਹਦੇ 'ਚ ਬੀਜੇਪੀ ਨੂੰ ਮਿਲ ਗਿਆ ਫਾਇਦਾ, ਉਹਦੇ 'ਚ ਕਿਰਨ ਬੇਦੀ ਹੋਣਾ ਮਿਲ ਗਿਆ। ਉਹ ਮੁੱਖ ਮੰਤਰੀ ਇਲੈਕਸ਼ਨ ਲੜੇ ਗਏ, ਹਾਰ ਗਏ, ਪਰ ਬਾਅਦ 'ਚ ਸਰਕਾਰ ਨੇ ਉਹਨੂੰ ਪੁਡੂਚੇਰੀ ਦਾ ਲੈਫਟੀਨੈਂਟ ਗਵਰਨਰ ਲਾ ਦਿੱਤਾ। arvind kejriwal ਨੂੰ ਫਾਇਦਾ ਹੋ ਗਿਆ, ਤਿੰਨ ਵਾਰ ਦਿੱਲੀ ਦੇ ਮੁੱਖ ਮੰਤਰੀ ਬਣ ਗਏ, ਪੰਜਾਬ 'ਚ ਚਾਰ ਐਮ ਪੀ ਬਣ ਗਏ, ਫਿਰ ਵੀਹ ਸੌ ਸਤਾਰਾਂ ਦੇ ਵਿੱਚ ਵੀਹ ਐਮ ਐਲ ਏ ਬਣ ਗਏ ਅਤੇ ਫਿਰ ਬਾਨਵੇਂ ਬਾਈਸ 'ਚ ਬਣ ਗਏ ਹੈਗੇ। ਇਹ ਜਦੋਂ ਕਾਂਗਰਸ ਪਾਰਟੀ ਨੇ ਉੱਥੇ ਰੋਜ਼ ਉਹਨਾਂ ਦੇ ਮੰਤਰੀ ਜੂਸ ਪਿਆ ਕੇ ਅਤੇ ਤੜਾਉਂਦੇ ਸੀ, ਉਦੋਂ ਇਹ ਕਹਿੰਦੇ ਜਨ ਲੋਕਪਾਲ ਨਹੀਂ, ਇਹ ਜੋਗਪਾਲ ਆ। ਅਤੇ ਜੋਗਪਾਲ ਤੁਸੀਂ ਤਿੰਨ ਵਾਰਾਂ ਸਰਕਾਰ ਬਣੀ, ਚਲੋ ਪਹਿਲਾਂ ਉਣੰਜਾ ਦਿਨ ਦੀ ਸਰਕਾਰ ਸੀ, ਫਿਰ ਤੁਸੀਂ ਲਗਾਤਾਰ ਪੰਜ ਪੰਜ ਸਾਲ ਦੀ ਟਰਮ ਪੂਰੀ ਕੀਤੀ, ਤੁਸੀਂ ਤਾਂ ਉੱਥੇ ਜ ਜੋਗਪਾਲ ਵੀ ਨਹੀਂ ਬਣਾਇਆ, ਤੁਸੀਂ ਤਾਂ ਜਨ ਲੋਕਪਾਲ ਕੀ ਬਣਾਇਆ, ਤੁਸੀਂ ਤਾਂ ਜੋਗਪਾਲ ਵੀ ਨਹੀਂ ਬਣਾਇਆ ਹੈਗਾ। ਉਹੀ ਪੰਜਾਬ ਦੇ ਵਿੱਚ ਹਾਲਾਤ ਨੇ। ਪੰਜਾਬ ਦੇ ਵਿੱਚ ਹੁਣ ਕੀ ਇਹ ਖਬਰ ਛਪੀ ਹੈ ਇੰਡੀਅਨ ਐਕਸਪ੍ਰੈਸ ਨੇ, ਬੜੇ ਸੀਨੀਅਰ ਜਰਨਲਿਸਟ ਨੇ ਕੰਚਨ ਵਾਸਦੇਵਾ, ਉਹਨਾਂ ਦੀ ਖਬਰ ਛਪੀ ਹੈ ਜਿਹਦੇ 'ਚ ਕਿ ਪਿਛਲੇ ਕਰੀਬ ਸੋਲਾਂ ਸਤਾਰਾਂ ਦਿਨ ਤੋਂ ਪੰਜਾਬ ਦੇ ਵਿੱਚ ਜਿਹੜਾ ਵਾ ਨਵਾਂ ਲੋਕਪਾਲ ਨਹੀਂ ਬਣਾਇਆ ਗਿਆ। ਹੁਣ ਆਰ ਟੀ ਆਈ ਇੱਥੇ ਡਿਫੰਕ ਕਰ ਦਿੱਤਾ, ਸੂਚਨਾ ਅਧਿਕਾਰ ਕਮਿਸ਼ਨ ਜਿਹੜਾ, ਠੀਕ ਹੈ, ਉੱਥੇ ਲੋਕੀ ਕਹਿੰਦੇ ਰੌਲਾ ਪਾਉਂਦੇ ਕਿ ਅਸੀਂ ਜਾਣਕਾਰੀ ਮੰਗੀ ਸਾਨੂੰ ਦਿੱਤੀ ਨਹੀਂ ਜਾਂਦੀ ਹੈਗੀ। ਉੱਥੇ ਮੈਂਬਰ ਪਹਿਲਾਂ ਦਸ ਹੁੰਦੇ, ਤੁਸੀਂ ਘਟਾ ਕੇ ਪੰਜ ਕਰ ਦਿੱਤੇ ਹੈਗੇ, ਉੱਥੇ ਥੱਬੇ ਲੱਗੇ ਹੈਗੇ ਨੇ, ਲੋਕਾਂ ਨੂੰ ਜਾਣਕਾਰੀ ਨਹੀਂ ਮਿਲਦੀ। ਹੁਣ ਲੋਕਪਾਲ ਆ, ਲੋਕਪਾਲ ਤੁਸੀਂ ਮਜ਼ਬੂਤ ਬਣਾਉਣਾ, ਤੁਸੀਂ ਜੇ ਵਾਕਈ ਤੁਹਾਨੂੰ ਲੋਕਪਾਲ ਬਣਾਉਂਦੇ, ਪੋਲੀਟੀਕਲ ਪਾਰਟੀਆਂ ਦੇ ਖਿਲਾਫ ਸ਼ਿਕਾਇਤਾਂ ਆਉਂਦੀਆਂ, ਲੋਕਪਾਲ ਜਾਂਚ ਕਰਵਾਉਂਦੇ, ਤੁਸੀਂ ਲੋਕਪਾਲ ਹੀ ਭੰਗ ਕਰ ਡਿਫੰਕ ਕਰ ਦਿੱਤਾ ਹੈਗਾ। ਤੁਸੀਂ ਵਿਜੀਲੈਂਸ, ਕਿਉਂਕਿ ਵਿਜੀਲੈਂਸ ਨੂੰ ਜੇ ਲੋਕਪਾਲ ਹੁੰਦਾ ਤਾਂ ਫਿਰ ਵਿਜੀਲੈਂਸ ਦਾ ਕੰਮ ਡਰਦਾ, ਵਿਜੀਲੈਂਸ ਵਾਲਿਆਂ ਕੋਲ ਡੰਡਾ ਵਾ, ਵਰਦੀ ਆ, ਉਹ ਲੋਕਾਂ ਦੀ ਧੌਣ 'ਤੇ ਗੋਡਾ ਰੱਖ ਦਿੰਦੇ ਨੇ, ਮਰੋੜ ਦਿੰਦੇ ਨੇ। ਲੋਕਪਾਲ ਮਰੋੜ ਨਹੀਂ ਸਕਦਾ, ਲੋਕਪਾਲ ਨੇ ਤਾਂ ਕਾਗਜ਼ ਦੇਖਣੇ ਹੈਗੇ ਨੇ। ਹੁਣ ਤੁਹਾਡੇ ਕੋਲ ਦਿਨ ਕਿੰਨੇ ਹੋ ਗਏ ਨੇ, ਤੁਸੀਂ ਲੋਕਪਾਲ ਹੀ ਬਣਾਇਆ ਹੈ ਨਾ। ਜਿਹੜੇ ਲਾਸਟ ਸੀ ਉਹ ਕੈਪਟਨ ਅਮਰਿੰਦਰ ਸਿੰਘ ਹੋਣਾ ਨੇ ਬਣਾਏ ਸੀ, ਜਸਟਿਸ ਵੀ ਕੇ ਸ਼ਰਮਾ, ਜਿਹੜੇ ਦੱਸਿਆ ਜਾ ਰਿਹਾ ਕਿ ਅੱਠ ਅਕਤੂਬਰ ਨੂੰ ਰਿਟਾਇਰ ਹੋ ਗਏ ਨੇ। ਅੱਜ ਚੌਵੀ ਹੋ ਗਈ ਹੈ ਨਾ, ਚੌਵੀ ਦਿਨ ਹੋ ਚੌਵੀ ਤਰੀਕ ਹੋ ਗਈ ਹੈ ਤੇ ਅੱਜ ਤੱਕ ਲੋਕਪਾਲ ਜਿਹੜਾ ਵਾ ਉਹ ਨਹੀਂ ਚੁਣਿਆ ਗਿਆ। ਔਰ ਸਭ ਤੋਂ ਵੱਡੀ ਗੱਲ ਹੈ, ਦੋ ਨਾਮ ਤੇ ਜਿਹੜੇ ਆਮ ਆਦਮੀ ਪਾਰਟੀ ਜਿਹੜੀ ਚਰਚਾ ਕਰ ਰਹੀ ਹੈ, ਦੋਨਾਂ ਲੈ ਕੇ ਇੱਕ ਆਮ ਆਦਮੀ ਪਾਰਟੀ ਦਾ ਧੜਾ ਕਹਿੰਦਾ ਕਿ ਫਲਾਨੇ ਰਿਟਾਇਰਡ ਜਸਟਿਸ ਨੂੰ ਬਣਾ ਦਿਓ, ਇੱਕ ਧੜਾ ਕਹਿੰਦਾ ਕਿ ਫਲਾਨੇ ਜਸਟਿਸ ਨੂੰ ਬਣਾ ਦਿਓ। ਪਰ ਉਹ ਦੋਨੇ ਜਿਹੜੇ ਜਸਟਿਸ ਨੇ ਉਹ ਦੋਨੇ ਪੰਜਾਬ ਦੇ ਨਹੀਂ ਆ। ਹੋਣਾ ਤਾਂ ਚਾਹੀਦਾ ਕਿ ਜਿਹੜਾ ਲੋਕਪਾਲ ਲੱਗੇ ਉਹ ਪੰਜਾਬ ਦਾ ਹੀ ਜਿਹੜਾ ਵਾ ਕੋਈ ਪੰਜਾਬ ਦਾ ਵਾਸੀ, ਜਿਹੜਾ ਇੰਡੀਆ ਦੇ ਕਿਸੇ ਵੀ ਹਾਈ ਕੋਰਟ ਦੇ ਵਿੱਚ ਰਿਟਾਇਰਡ ਜਸਟਿਸ ਹੋਇਆ ਵਾ, ਉਹਨੂੰ ਲਾਉਣਾ ਚਾਹੀਦਾ ਹੈਗਾ। ਹੁਣ ਇਹਦੇ 'ਚ ਦੋ ਨਾਮ ਚੱਲ ਰਹੇ ਨੇ। ਇੱਕ ਤੇ ਨਾਮ ਚੱਲ ਰਿਹਾ ਹੈਗਾ ਸ਼ਬੀਹੁਲ ਹਸਨੈਨ ਨੇ, ਇਹ ਇਲਾਹਾਬਾਦ ਹਾਈ ਕੋਰਟ ਤੋਂ ਜਿਹੜੇ ਨੇ ਰਿਟਾਇਰ ਹੋਏ ਨੇ, ਤੇ ਇੱਕ ਪੰਜਾਬ ਤੇ ਹਰਿਆਣਾ ਹਾਈ ਕੋਰਟ ਤੋਂ ਰਿਟਾਇਰ ਹੋਏ ਨੇ ਜਸਟਿਸ ਜਿਹੜੇ ਨੇ ਮੰਜਰੀ ਨਹਿਰੂ ਕੌਲ, ਹੈ ਨਾ, ਇਹ ਰਿਟਾਇਰ ਹੋਏ ਨੇ। ਇੱਕ ਜਿਹੜਾ ਧੜਾ ਕਹਿੰਦਾ ਕਿ ਜਸਟਿਸ ਮੰਜ ਮੰਜਰੀ ਨਹਿਰੂ ਕੌਲ ਨੂੰ ਨਵਾਂ ਲੋਕਪਾਲ ਲੈਣਾ ਚਾਹੀਦਾ, ਲਾਉਣਾ ਚਾਹੀਦਾ। ਇੱਕ ਇੰਡੀਅਨ ਐਕਸਪ੍ਰੈਸ ਦੀ ਖਬਰ ਸਾ। ਇੱਕ ਧੜਾ ਕਹਿੰਦਾ ਹੈਗਾ ਕਿ ਨਹੀਂ, ਜਸਟਿਸ ਜਿਹੜੇ ਰਿਟਾਇਰਡ ਨੇ ਸ਼ਬੀਉੱਲਾ, ਉਹਨਾਂ ਉਹ ਸਾਹਿਬ ਨੂੰ ਲਾਉਣਾ ਚਾਹੀਦਾ ਹੈਗਾ। ਹੁਣ ਇਹਦੇ 'ਚ ਤਿੰਨ ਬੰਦੇ ਜਿਹੜੇ ਡਿਸਾਈਡ ਕਰਦੇ ਨੇ, ਇੱਕ ਤੇ ਮੁੱਖ ਮੰਤਰੀ, ਇੱਕ ਸਪੀਕਰ ਤੇ ਇੱਕ ਸ਼ਾਇਦ ਇਹਦੇ 'ਚ ਜਿਹੜੇ ਨੇ ਉਹ ਜਿਹੜਾ ਵਾ ਜੁਡੀਸ਼ੀਅਲ ਜਿਹੜਾ ਮੈਂਬਰ ਆ, ਉਹ ਜਿਹੜਾ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਜਿਹੜੇ ਚੀਫ ਜਸਟਿਸ ਹੋਣਗੇ, ਉਹ ਕਿਸੇ ਨੂੰ ਨੋਮੀਨੇਟ ਕਰਦੇ ਨੇ। ਇਹ ਤਿੰਨ ਜਣਿਆਂ ਨੇ ਡਿਸਾਈਡ ਕਰਨਾ ਹੈਗਾ। ਜਿਨ ਜਿਹਦੇ ਦੋ ਵੋਟਾਂ ਹੋ ਗਈਆਂ, ਮੰਨ ਲਓ ਜਿੱਦਾਂ ਮੁੱਖ ਮੰਤਰੀ ਤੇ ਸਪੀਕਰ ਸਾਹਿਬ ਆਮ ਆਦਮੀ ਪਾਰਟੀ ਦੇ, ਉਹ ਜਿਸ ਨੂੰ ਚਾਹਣਗੇ ਉਹਨੂੰ ਲੱਗ ਸਕਦੇ। ਪਰ ਮੈਨੂੰ ਲੱਗਦਾ ਕਿ ਘੱਟੋ ਘੱਟ ਪੰਜਾਬ ਦਾ ਵਾਸੀ ਹੋਣਾ ਚਾਹੀਦਾ ਹੈਗਾ, ਉਹ ਇੰਡੀਆ ਦੇ ਕਿਸੇ ਵੀ ਹਾਈ ਕੋਰਟ 'ਚੋਂ ਰਿਟਾਇਰ ਹੋਵੇ ਉਹਨੂੰ ਹੋਣਾ ਚਾਹੀਦਾ। ਪਿੱਛੇ ਜਿਹੇ ਵੀ ਇਹਨਾਂ ਦੇ ਦੋ ਜਸਟਿਸ ਲਾਏ, ਉਹ ਪੰਜਾਬ ਦੇ ਨਹੀਂ ਹੈਗੇ ਨਾ। ਘੱਟੋ ਘੱਟ ਪੰਜਾਬ ਦੇ ਜਿਹੜੇ ਆਫੀਸਰ ਨੇ ਜਾਂ ਜੁਡੀਸ਼ੀਅਲ ਸਰਵਿਸ, ਉਹਨਾਂ ਨੂੰ ਹੀ ਲਾਉਣਾ ਚਾਹੀਦਾ ਹੈਗਾ। ਤੇ ਇਹ ਸਰਕਾਰ ਨੂੰ ਜਿਹੜੀ ਤੁਰੰਤ ਜਿਹੜੀ ਆ ਲੋਕਪਾਲ ਜਿਹੜੀ ਆ ਜਿਹੜਾ ਵਾ ਉਹ ਲਾਉਣਾ ਚਾਹੀਦਾ। ਔਰ ਲੋਕਾਂ ਨੂੰ ਲੋਕਪਾਲ ਜਿਹੜੇ ਨੇ ਜਿਹਨੇ ਸ਼ਿਕਾਇਤਾਂ ਕਰਨੀਆਂ ਚਾਹੀਦੀਆਂ, ਚਾਹੇ ਉਹ ਪਿਛਲੀਆਂ ਪਾਰਟੀਆਂ ਦੇ ਹੋਣ ਚਾਹੇ ਮੌਜੂਦਾ ਐਮ ਐਲ ਏ, ਉਹਨਾਂ ਦੇ ਖਿਲਾਫ ਜਿਹੜੀਆਂ ਲੋਕਾਂ ਨੂੰ ਸ਼ਿਕਾਇਤਾਂ ਦੇਣੀਆਂ ਚਾਹੀਦੀਆਂ ਹੈਗੀਆਂ ਕਿ ਲੋਕੀ ਵਿਜੀ ਵਿਜੀਲੈਂਸ ਜਿਹੜਾ ਉਹ ਆਪਣੇ ਹਿਸਾਬ ਨਾਲ ਕੰਮ ਕਰਦਾ। ਕੈਪਟਨ ਅਮਰਿੰਦਰ ਸਿੰਘ ਉਹਨਾਂ ਨੇ ਇੱਕ ਪੰਜਾਬ ਵਿਜੀਲੈਂਸ ਕਮਿਸ਼ਨ ਵੀ ਬਣਾਇਆ ਸੀ। ਪੰਜਾਬ ਵਿਜੀਲੈਂਸ ਕਮਿਸ਼ਨ ਦੇ ਚੇਅਰਮੈਨ ਸੀ ਜਸਟਿਸ ਮਹਿਤਾਬ ਸਿੰਘ ਗਿੱਲ, ਹੈ ਨਾ। ਉਹ ਨਵੀਂ ਸਰਕਾਰ ਨੇ ਆ ਕਿ ਉਹ ਕਮਿਸ਼ਨ ਭੰਗ ਕਰਤਾ। ਕਿਉਂ ਭੰਗ ਕਰਤਾ ਹੈਗਾ ਕਿ ਵਿਜੀਲੈਂਸ ਨੂੰ ਵਿਜੀਲੈਂਸ ਬਿਊਰੋ ਨੂੰ ਉਸ ਕਮਿਸ਼ਨ ਕੋਲੋਂ ਮਨਜ਼ੂਰੀ ਲੈਣੀ ਪੈਂਦੀ ਸੀ, ਮਤਲਬ ਜਸਟਿਸ ਮਹਿਤਾਬ ਸਿੰਘ ਗਿੱਲ ਹੋਣਾ ਕੋਲ ਮਨਜ਼ੂਰੀ ਲੈਣੀ ਪੈਂਦੀ। ਪੰਜਾਬ ਸਟੇਟ ਵਿਜੀਲੈਂਸ ਕਮਿਸ਼ਨ ਬਣਾਇਆ ਸੀ ਤੇ ਜੇ ਵਿਜੀਲੈਂਸ ਕਮੀ ਬਿਊਰੋ ਧੱਕਾ ਕਰਦੀ ਸੀ ਤੇ ਉਹ ਕਮਿਸ਼ਨ ਉਹਨਾਂ ਕੋਲ ਜਵਾਬ ਮੰਗਦੀ ਸੀ। ਇਸ ਕਰਕੇ ਪਹਿਲਾਂ ਤੇ ਪੰਜਾਬ ਇਸ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪੰਜਾਬ ਸਟੇਟ ਵਿਜੀਲੈਂਸ ਕਮਿਸ਼ਨ ਵਿਧਾਨ ਸਭਾ ਦੇ ਵਿੱਚ ਬਿੱਲ ਪਾਸ ਕਰਕੇ ਉਹਨੂੰ ਖਤਮ ਕਰ ਦਿੱਤਾ ਗਿਆ। ਹੁਣ ਕੀ ਤੁਸੀਂ ਲੋਕਪਾਲ ਤੁਸੀਂ ਕਿਉਂ ਨਹੀਂ ਮਜ਼ਬੂਤ ਬਣਾਉਂਦੇ? ਪਿਛਲੇ ਅਕਾਲੀ ਦਲ ਕਾਂਗਰਸ ਪਾਰਟੀ ਨੇ ਨਹੀਂ ਸਟਰੋਂਗ ਬਣਾਇਆ, ਇਸ ਲੋਕਪਾਲ ਨੂੰ ਨਹੀਂ ਦੰਦ ਦਿੱਤੇ ਹੈਗੇ।
ਤੁਸੀਂ ਤਾਂ ਦੰਦ ਦੇ ਸਕਦੇ ਸੀ ਨਾ। ਬਹੁਤ ਸਾਰੇ ਇੰਡੀਆ ਦੇ ਵਿੱਚ ਸਟੇਟ ਸਟੇਟ ਲੈਵਲ 'ਤੇ ਅਤੇ ਇੰਡੀਆ ਲੈਵਲ 'ਤੇ ਬਹੁਤ ਸਾਰੇ ਕਮਿਸ਼ਨ ਤੇ ਲੋਕਪਾਲ ਹੈ, ਜਿਨ੍ਹਾਂ ਨੂੰ ਅਸੀਂ ਲੋਕ ਬੁੱਧ ਕਹਿੰਦੇ ਕਿ ਬਿਨਾਂ ਦੰਦਾਂ ਵਾਲੇ ਸ਼ੇਰ। ਪਰ ਆਮ ਆਦਮੀ ਪਾਰਟੀ ਤੇ ਇਹ ਜਿਹੜੇ ਕਮਿਸ਼ਨ ਇਹਨਾਂ ਨੂੰ ਦੰਦ ਦੇ ਸਕਦੇ ਨੇ, ਚਾਹੇ ਉਹ ਲੋਕਪਾਲ ਹੈ, ਚਾਹੇ ਉਹ ਹਿਊਮਨ ਰਾਈਟ ਕਮਿਸ਼ਨ ਆ, ਚਾਹੇ ਉਹ ਵੂਮਨ ਕਮਿਸ਼ਨ ਆ, ਚਾਹੇ ਉਹ ਜਿੰਨੇ ਵੀ ਕਮਿਸ਼ਨ ਆ। ਹੁਣ ਆ ਜਿਹੜਾ ਵਾ ਕਿ ਤੁਹਾਡੇ ਕੋਲ ਹਜੇ ਤੱਕ ਡਿਸਾਈਡ ਨਹੀਂ ਨਹੀਂ ਹੋ ਪਾ ਰਿਹਾ ਹੈਗਾ, ਤੇ ਫਿਰ ਲੋਕ ਕਿੱਥੇ ਸ਼ਿਕਾਇਤਾਂ ਕਰਨ? ਇਹ ਬਰਡਨ ਨਹੀਂ ਆ, ਇਹ ਲੋਕਾਂ ਨੂੰ ਰਿਲੀਫ ਮਿਲਣੀ ਚਾਹੀਦੀ ਹੈਗੀ ਆ ਕਿ ਲੋਕਪਾਲ ਜਿਹੜਾ ਵਾ ਕਿੰਨਾ ਮਜ਼ਬੂਤ ਹੋਣਾ ਚਾਹੀਦਾ। ਤੁਸੀਂ ਕਿਉਂਕਿ ਇਹ ਮੂਵਮੈਂਟ ਦੇਸ਼ ਦੇ ਵਿੱਚ ਸ਼ੁਰੂ ਕੀਤੀ, ਤੁਹਾਡੀ ਪਾਰਟੀ ਦਾ ਗਠਨ ਹੀ, ਤੁਹਾਡੀ ਪਾਰਟੀ ਦਾ ਜਨਮ ਹੀ ਉੱਥੋਂ ਹੋਇਆ ਵਾ। ਜਿੱਥੋਂ ਤੁਹਾਡਾ ਜਨਮ ਹੋਇਆ ਹੋਵੇ, ਤੁਸੀਂ ਉਸ ਚੀਜ਼ ਨੂੰ ਖਤਮ ਕਰਨ ਜਾ ਰਹੇ ਹੋ, ਤੇ ਜੇ ਤੁਸੀਂ ਉਸ ਚੀਜ਼ ਨੂੰ ਖਤਮ ਕਰਨ ਜਾ ਰਹੇ ਹੋ ਤਾਂ ਕੁਝ ਅਜਿਹਾ ਸਮਾਂ ਆਊਗਾ ਤੁਸੀਂ ਵੀ ਖਤਮ ਹੋ ਜਾਓਗੇ। ਇਸ ਕਰਕੇ ਸਰਕਾਰ ਨੂੰ ਇਹ ਚਾਹੀਦਾ ਸੀ ਇਸ ਲੋਕਪਾਲ ਨੂੰ, ਜਿਸ ਲੋਕਪਾਲ ਦੀ ਖਾਤਰ ਤੁਸੀਂ ਕਈ ਕਈ ਦਿਨ ਭੁੱਖ ਹੜਤਾਲ ਰਹੇ ਹੋ, ਕਈ ਕਈ ਦਿਨ ਤੁਸੀਂ ਸੰਘਰਸ਼ ਕੀਤਾ, ਤੁਸੀਂ ਉਸ ਨੂੰ ਹੀ ਭੁੱਲ ਗਏ ਹੈਗੇ। ਜਿਹੜੀ ਪਾਰਟੀ ਆਪਣਾ ਬੇਸ ਭੁੱਲ ਜੇ ਨਾ, ਉਹ ਪਾਰਟੀ ਖੁਦ ਵੀ ਖਤਮ ਹੋ ਸਕਦੀ ਹੈਗੀ ਨਾ। ਇਸ ਕਰਕੇ ਆਮ ਆਦਮੀ ਪਾਰਟੀ ਇਹਨਾਂ ਚੀਜ਼ਾਂ ਨੂੰ ਭੁੱਲ ਚੁੱਕੀ ਆ,
ਦੋ ਹਜ਼ਾਰ ਬਾਰਾਂ ਦੇ ਵਿੱਚ ਜਦੋਂ ਅੰਨਾ ਅੰਨਾ ਅੰਦੋਲਨ ਹੁੰਦਾ, ਉਦੋਂ ਜਿਹੜਾ ਲੋਕਪਾਲ ਪੂਰੇ ਦੇਸ਼ ਦੇ ਲੋਕਾਂ ਦੇ ਮੂੰਹ ਜ਼ਬਾਨ 'ਤੇ ਲੋਕਪਾਲ ਲੋਕਪਾਲ ਸ਼ਬਦ ਹੋ ਗਿਆ ਸੀ, ਲੋਕਪਾਲ ਹੋਣਾ ਚਾਹੀਦਾ, ਲੋਕਪਾਲ ਹੋਣਾ ਚਾਹੀਦਾ। ਲੋਕੀ ਤੰਗ ਬਹੁਤ ਸੀ ਕਰਪਸ਼ਨ ਤੋਂ। ਪਰ ਜਿਹੜੀ ਤੁਸੀਂ ਅੱਜ ਦੀ ਗੱਲ ਕਰੋ, ਅੱਜ ਦੀ ਜੇ ਗੱਲ ਕਰੀਏ ਤੇ ਲੋਕਪਾਲ ਲੋਕਾਂ ਦੀ ਸ਼ਾਇਦ ਅੱਖਾਂ 'ਚੋਂ, ਸ਼ਾਇਦ ਜ਼ਬਾਨ ਤੋਂ ਗਾਇਬ ਕਿਵੇਂ ਹੋ ਗਿਆ ਲੋਕਪਾਲ?
ਕਿਉਂਕਿ ਕਾਂਗਰਸ ਪਾਰਟੀ ਨੂੰ ਸੰਘਰਸ਼ ਕਰਨਾ ਚਾਹੀਦਾ ਸੀ। ਜਿਨ੍ਹਾਂ ਨੇ ਲੋਕਪਾਲ ਨੂੰ ਲੈ ਕੇ ਜੰਗ ਕੀਤੀ ਬੀਜੇਪੀ ਨਾਲ, ਬੀਜੇਪੀ ਨੇ ਲੋਕਪਾਲ ਤੇ ਕੰਮ ਕੀਤਾ, ਨਾ ਆਮ ਆਦਮੀ ਪਾਰਟੀ ਨੇ ਕੰਮ ਕੀਤਾ ਲੋਕਪਾਲ। ਆਮ ਆਦਮੀ ਪਾਰਟੀ ਦਾ ਜਨਮ ਉੱਥੋਂ ਹੀ ਹੋਇਆ ਨਾ। ਹੁਣ ਇਹ ਲੋਕਪਾਲ ਕੀ ਬਣਾਉਣਗੇ? ਖੁਦ ਹੀ ਪਾਰਟੀ ਤੇ ਬੜੇ ਦੋਸ਼ ਲੱਗੇ ਨੇ। ਆਮ ਆਦਮੀ ਪਾਰਟੀ ਦੇ ਵੱਡੇ ਵੱਡੇ ਲੀਡਰ ਜੇਲ੍ਹ 'ਚ ਗਏ ਨੇ, ਜ਼ਮਾਨਤਾਂ ਦੇ ਬਾਹਰ ਨੇ, ਕਰਪਸ਼ਨ ਦੇ ਚਾਰਜ ਹੈਗੇ ਨੇ। ਜਿਨ੍ਹਾਂ ਦੇ ਲੀਡਰ ਖੁਦ ਹੀ ਜਨ ਲੋਕਪਾਲ, ਇੱਕ ਮਜ਼ਬੂਤ ਲੋਕਪਾਲ ਚਾਹੁੰਦੇ ਸੀ, ਉਹ ਆਪ ਹੀ ਬਾਅਦ 'ਚ ਕਰਪਸ਼ਨ ਕੇਸ ਦੇ ਵਿੱਚ ਬੁਰੀ ਤਰ੍ਹਾਂ ਫਸ ਗਏ ਨੇ। ਉਹਨਾਂ ਨੂੰ ਹੁਣ ਜ਼ਮਾਨਤਾਂ ਤੇ ਨੇ, ਕੇਸ ਲੰਮੇ ਚੱਲਣਗੇ, ਫਿਰ ਉਹ ਪਾਰਟੀ ਕਿਵੇਂ ਕਹਿ ਸਕਦੇ? ਜਦੋਂ ਤੁਸੀਂ ਆਪੋਜੀਸ਼ਨ ਦੇ ਵਿੱਚ ਹੁੰਦੇ ਹੋ ਨਾ ਤੁਸੀਂ, ਉਦੋਂ ਤੁਸੀਂ ਬਹੁਤ ਵੱਡੀਆਂ ਗੱਲਾਂ ਮਾਰਦੇ, ਮਤਲਬ ਮੋਟੀਆਂ ਗੱਪਾਂ ਮਾਰੋ, ਸ਼ਗੂਫੇ ਛੱਡੋ, ਝੂਠ ਬੋਲੋ। ਜਦੋਂ ਸਰਕਾਰ ਤੁਹਾਡੀ ਬਣ ਜਾਂਦੀ, ਫਿਰ ਤੁਹਾਨੂੰ ਉਹਨਾਂ ਚੀਜ਼ਾਂ ਤੇ ਪਾਲਣਾ ਕਰੇ, ਤੁਹਾਡੇ ਹੱਥ ਕੰਬਦੇ ਨੇ, ਤੁਹਾਡੀਆਂ ਲੱਤਾਂ ਦੇ ਵਿੱਚ ਜਾਨ ਨਹੀਂ ਰਹਿੰਦੀ ਹੈਗੀ। ਹੁਣ ਤੁਸੀਂ ਲੋਕਪਾਲ ਨੂੰ ਰੌਲਾ ਪਾਉਂਦੇ ਸੀ, ਗਿਆਰਾਂ ਸਾਲ ਤੁਸੀਂ ਰਾਜ ਕੀਤਾ ਦਿੱਲੀ ਤੇ, ਉੱਥੇ ਲੋਕਪਾਲ ਨਹੀਂ ਬਣਾਇਆ। ਚਾਰ ਸਾਲ ਇੱਥੇ ਹੋ ਗਏ ਨੇ, ਤੁਸੀਂ ਇੱਥੇ ਲੋਕਪਾਲ ਨਹੀਂ ਬਣਾਇਆ ਹੈਗਾ। ਤੇ ਲੋਕ ਕਿਤੇ ਨਾ ਕਿਤੇ ਤੇ ਤੁਹਾਡਾ ਇਮਤਿਹਾਨ ਲੈਣਗੇ ਨਾ। ਤੁਹਾਨੂੰ ਵੀ ਤਾਂ ਹੁਣ ਵੀਹ ਸੌ ਸਤਾਈ ਦੇ ਵਿੱਚ ਜਿਹੜਾ ਟੈਸਟ ਪਾਸ ਕਰਨਾ ਪੈਣਾ ਹੈਗਾ। ਉਹ ਦੇਖਦੇ ਆ, ਜੇ ਤੁਸੀਂ ਚੰਗੇ ਕੰਮ ਕੀਤੇ ਤੇ ਲੋਕ ਤੁਹਾਨੂੰ ਵੋਟਾਂ ਪਾ ਦੇਣਗੇ, ਜੇ ਮਾੜੇ ਕੰਮ ਕੀਤੇ ਹੈਗੇ ਨੇ ਤੇ ਫਿਰ ਜਿਵੇਂ ਲੋਕਾਂ ਨੇ ਅਕਾਲੀ ਤੇ ਕਾਂਗਰਸੀਆਂ ਨੂੰ ਸਬਕ ਸਿਖਾਇਆ, ਤੁਹਾਨੂੰ ਵੀ ਸਿਖਾ ਦੇਣਗੇ। ਤੁਸੀਂ ਕਹੋ, ਇਹ ਹੁਣ ਤੋਂ ਕਹਿਣਾ ਸ਼ੁਰੂ ਕਰੋ ਕਿ ਵੀਹ ਸੌ ਸਤਾਈ ਦੇ ਵਿੱਚ ਸਾਨੂੰ ਅਸੀਂ ਜੇ ਕੰਮ ਕੀਤੇ ਹੋਣਗੇ ਤੇ ਸਾਨੂੰ ਵੋਟਾਂ ਪਾ ਦਿਓ, ਜੇ ਨਹੀਂ ਕੰਮ ਕੀਤੇ ਹੋਣਗੇ ਤੇ ਸਾਨੂੰ ਸਬਕ ਸਿਖਾ ਦਿਓ। ਹੁਣ ਲੋਕ ਸਭਾ ਤੋਂ ਹੋਈਆਂ ਹੀ ਆ ਵੋਟਾਂ, ਤੇਰਾਂ ਚੋਂ ਤਿੰਨ ਹੀ ਆਈਆਂ ਨੇ। ਉਹ ਤੇਰਾਂ ਚੋਂ ਤਿੰਨ ਵੀ ਮਸਾਂ ਹੀ ਜਿੱਤੀਆਂ, ਸਿਵਾਏ ਇੱਕ ਸੰਗਰੂਰ। ਸੰਗਰੂਰ ਇਸ ਕਰਕੇ ਜਿੱਤ ਗਈ ਕਿ ਇਲਜ਼ਾਮ ਲੱਗਦੇ ਨੇ ਕਿ ਇੱਕ ਕਿਸਾਨ ਜਥੇਬੰਦੀ ਨੇ ਸਪੋਰਟ ਕਰਤੀ। ਬਾਕੀ ਜੇ ਕਿਤੇ ਅਨੰਦਪੁਰ ਸਾਹਿਬ ਜਿਹੜੇ ਉਹ ਕਾਂਗਰਸ ਪਾਰਟੀ ਦੇ ਉਮੀਦਵਾਰ ਵਿਜੇਂਦਰ ਸਿੰਗਲਾ, ਜੇ ਉਹਨੂੰ ਵੀਹ ਦਿਨ ਪਹਿਲਾਂ ਦੇ ਦਿੰਦੇ ਤੇ ਸੀਟ ਕੱਢ ਲੈਣੀ ਸੀ। ਤੇ ਜੇ ਉਹ ਹੁਸ਼ਿਆਰਪੁਰ ਦੇ ਵਿੱਚ ਉਹ ਜਿਹੜੀ ਕੁੜੀ ਸੀ ਕਾਂਗਰਸ ਪਾਰਟੀ ਦੇ ਉਮੀਦਵਾਰ, ਜੇ ਉਹਦੇ ਵਾਸਤੇ ਕੋਈ ਵੀ ਆ ਕੇ ਪ੍ਰਚਾਰ ਕਰ ਲੈਂਦਾ, ਪ੍ਰਤਾਪ ਸਿੰਘ ਬਾਜਵਾ ਚਲੇ ਜਾਂਦੇ, ਰਾਜਾ ਅਮਰਿੰਦਰ ਸਿੰਘ ਵੜਿੰਗ ਚਲੇ ਜਾਂਦੇ, ਚਰਨਜੀਤ ਸਿੰਘ ਚੰਨੀ ਚਲੇ ਜਾਂਦੇ, ਜਾਂ ਹੋਰ ਕੋਈ ਸੁਖਜਿੰਦਰ ਸਿੰਘ ਰੰਧਾਵਾ ਆ ਜਾਂਦੇ, ਜਾਂ ਵੱਡੇ ਲੀਡਰ ਚਲੇ ਜਾਂਦੇ, ਤੇ ਉਹ ਜਿਹੜੀ ਕੁੜੀ ਜਾਮਨੀ ਗੋ ਗੋਮਰ ਉਹ ਵੀ ਜਿੱਤ ਸਕਦੀ ਸੀ। ਇਹ ਤਾਂ ਕਹਿੰਦੇ ਸਾਨੂੰ ਤੇਰਾਂ ਦੀਆਂ ਤੇਰਾਂ ਲੋਕਾਂ ਨੇ, ਪੰਜਾਬ ਦੇ ਲੋਕਾਂ ਨੇ ਤੇਰਾਂ ਚੋਂ ਤਿੰਨ ਹੀ ਦਿੱਤੀਆਂ, ਤਿੰਨਾਂ ਚੋਂ ਵੀ ਇੱਕ ਦਿੱਤੀ, ਇੱਕ ਵੀ ਜਿਹੜੀ ਆ ਉਹ ਕਿਸਾਨ ਜਥੇਬੰਦੀ ਦੇ ਜਿਹੜੇ ਵਰਕਰ ਸੀ ਉਹ ਪੋਲਿੰਗ ਬੂਥਾਂ 'ਤੇ ਬੈਠੇ, ਤਾਂ ਹੀ ਮੀਤ ਹੇਅਰ ਹੋਣੀ ਪੌਣੇ ਦੋ ਲੱਖ ਵੋਟਾਂ ਦੇ ਨਾਲ ਜਿੱਤ ਗਏ ਹੈਗੇ ਨਾ। ਉਹ ਜਿਹੜੀਆਂ ਚੀਜ਼ਾਂ ਵਾ ਉਹ ਹੁਣ ਇਹ ਜਿਹੜਾ ਅਸਲੀ ਹੈ, ਕਿਉਂਕਿ ਹੁਣ ਲੋਕਾਂ ਨੇ ਚਾਰ ਸਾਲ ਦੀ ਸਰਕਾਰ ਦੇਖ ਲਈ ਹੈਗੀ ਆ। ਬਾਈ ਇਲੈਕਸ਼ਨ ਸਰਕਾਰ ਜਿੱਤ ਜੇ ਤਰਨ ਤਾਰਨ ਵਾਲੀ ਮੈਟਰ ਨਹੀਂ ਕਰਦੀ ਹੈਗੀ। ਸਤਾਈ ਦੇ ਵਿੱਚ ਜਿਹੜੀ ਸਰਕਾਰ ਪਰਫਾਰਮੈਂਸ ਹੈ, ਕਿਉਂਕਿ ਲੋਕਾਂ ਨੇ ਚਾ ਉਦੋਂ ਪੰਜ ਸਾਲ ਦੀ ਸਰਕਾਰ ਦੇਖ ਲੈਂਦੇ ਨੇ, ਤੇ ਪੰਜ ਸਾਲ ਦੀ ਸਰਕਾਰ ਵਾਸਤੇ ਉਹ ਸਰਕਾਰ ਕੋਲ ਕਿੰਨੇ ਕੁ ਮਹੀਨੇ ਬਾਕੀ ਰਹਿ ਗਏ? ਅਕਤੂਬਰ ਖਤਮ ਹੋ ਗਿਆ, ਨਵੰਬਰ ਦਸੰਬਰ ਦੋ ਮਹੀਨੇ ਇਹਦੇ ਰਹਿ ਗਏ, ਛੱਬੀ ਚੜ੍ਹ ਗਿਆ, ਛੱਬੀ ਦੇ ਬਾਰਾਂ ਮਹੀਨੇ, ਠੀਕ ਹੈ, ਜਾ ਕੇ ਦਸੰਬਰ ਦੇ ਵਿੱਚ ਐਂਡ ਦੇ ਵਿੱਚ ਕੋਡ ਆਫ ਕੰਡਕਟ ਲੱਗ ਜਾਣਾ, ਜਦ ਦਸੰਬਰ ਚੱਲਣ ਲੱਗੇ ਜਨਵਰੀ ਚ ਲੱਗੂ, ਗਿਣਤੀ ਦੇ ਚੌਦਾਂ ਮਹੀਨੇ ਰਹਿ ਗਏ ਸਰਕਾਰ ਕੋਲ। ਫਰਵਰੀ ਦੇ ਵਿੱਚ ਪੰਜਾਬ ਦੇ ਵਿੱਚ ਇਲੈਕਸ਼ਨਾਂ ਹੋ ਜਾਣੀਆਂ। ਚੌਦਾਂ ਮਹੀਨਿਆਂ ਦੇ ਵਿੱਚ ਸਰਕਾਰ ਜੇ ਚੌਦਾਂ ਵੀ ਕੰਮ ਕਰ ਗਈ ਨਾ ਤੇ ਲੋਕੀ ਵੋਟਾਂ ਪਾ ਦੇਣਗੇ। ਹੁਣ ਤੁਸੀਂ ਕਹਿ ਰਹੇ ਕਿ ਅਸੀਂ ਅਸੀਂ ਹਜ਼ਾਰ ਰੁਪਈਆ ਤੇ ਹਜੇ ਸੋਚਿਆ ਨਹੀਂ ਹੈਗਾ, ਗਿਆਰਾਂ ਸੌ ਰੁਪਈਆ, ਹੁਣ ਅਸੀਂ ਆਟਾ ਦੇ ਨਾਲ ਦਾਲ, ਖੰਡ, ਪਤਾ ਨਹੀਂ ਚਾਹ ਪੱਤੀ ਦੇਵਾਂਗੇ। ਪੰਜਾਬ ਇੰਨਾ ਵੀ ਭਿਖਾਰੀ ਨਾ ਬਣਾਓ ਯਾਰ। ਬਿਜਲੀ ਫਰੀ, ਪਾਣੀ ਫਰੀ, ਬੱਸਾਂ ਫਰੀ, ਹੈ ਨਾ, ਹੁਣ ਆਟਾ ਫਰੀ, ਦਾਲ ਫਰੀ, ਖੰਡ ਫਰੀ, ਰਾਸ਼ਨ ਫਰੀ, ਕੀ ਪੰਜਾਬ ਭਿਖਾਰੀ ਹੈ? ਪੰਜਾਬ ਨੂੰ ਕਿਉਂ ਭਿਖਾਰੀ ਬਣਾ ਰਹੇ ਹੋਗੇ? ਔਰ ਪੰਜਾਬੀਆਂ ਨੂੰ ਆਪਣਾ ਪ੍ਰਾਈਡ ਬਹਾਲ ਕਰਨਾ ਚਾਹੀਦਾ ਹੈਗਾ। ਪੰਜਾਬੀਆਂ ਨੂੰ ਜਿਹੜਾ ਪ੍ਰਾਈਡ ਹੈ ਪੰਜਾਬੀਆਂ ਦਾ, ਉਹ ਸਿਆਸੀ ਪਾਰਟੀਆਂ ਨੇ ਪੰਜਾਬੀਆਂ ਦਾ ਪ੍ਰਾਈਡ ਖਤਮ ਕਰ ਦਿੱਤਾ ਹੈਗਾ। ਉਹ ਅਕਾਲੀਆਂ ਨੇ ਵੀ ਖਤਮ ਕੀਤਾ, ਉਹ ਕਾਂਗਰਸੀਆਂ ਨੇ ਵੀ ਖਤਮ ਕੀਤਾ, ਉਹ ਆਮ ਆਦਮੀ ਪਾਰਟੀਆਂ ਨੇ ਵੀ ਖਤਮ ਕੀਤਾ। ਪੰਜਾਬੀ ਜਿਹੜੇ ਤਿੰਨ ਕਰੋੜ ਪੰਜਾਬੀ ਜਿਨ੍ਹਾਂ ਨੂੰ ਦੁਨੀਆ ਸਲਾਮ ਕਰਦੀ ਹੈਗੀ ਆ ਵੀ ਪੰਜਾਬ ਦੇ ਵਿੱਚ ਅੱਜ ਵੀ ਇੱਥੇ ਕਿ ਕੋਈ ਪੰਜਾਬੀ ਬੰਦਾ ਸੜਕ 'ਤੇ ਭੀਖ ਨਹੀਂ ਮੰਗਦਾ, ਤੇ ਅਸੀਂ ਹੁਣ ਆਟਾ ਦਾਲ ਜੇ ਕੋਲ ਨੂੰ ਤੁਸੀਂ ਭੀਖ ਹੀ ਕਹਿ ਸਕਦੇ ਯਾਰ। ਸਾਡੇ ਬਾਬਾ ਨਾਨਕ ਕੀ ਕਹਿ ਗਏ ਨੇ ਵੀ ਕਿਰਤ ਕਰੋ ਨਾ, ਨਾਮ ਜਪੋ, ਵੰਡ ਛਕੋ। ਅਸੀਂ ਨਾਮ ਵੀ ਜਪੀ ਜਾ ਰਹੇ ਘਰ ਵੀ ਵੰਡ ਵੀ ਛਕਦੇ ਰਹੇ ਤੇ ਕਿਰਤ ਕਰਨੀ ਇਹ ਬੰਦ ਕਰਤੀ ਆ। ਘੱਟੋ ਘੱਟ ਇਹ ਜਿਹੜੀ ਸਰਕਾਰਾਂ ਦੀਆਂ ਜਿਹੜੀਆਂ ਨਾ ਸਰਕਾਰਾਂ ਜਿੱਤਣ ਵਾਸਤੇ ਇਹ ਜੇ ਸਾਨੂੰ ਜਿਹੜੀਆਂ ਰਿਓੜੀਆਂ ਵੰਡੀਆਂ ਜਾ ਰਹੀਆਂ ਨੇ, ਇਹ ਸਾਡੇ ਛਿੱਤਰ ਨੇ ਤੇ ਸਾਡੀਆਂ ਸਿਰ ਵਾ, ਉਸ ਤੋਂ ਬਚਣਾ ਚਾਹੀਦਾ ਹੈਗਾ ਕਿ ਲੋਕੀ ਹੁਣ ਹੁਣ ਖੰਡ ਵੀ ਲੋਕੀ ਲੈਣ ਜੋਗੇ ਨੇ, ਬੱਸਾਂ 'ਚ ਲੋਕੀ ਜਾਂਦੇ ਕਿਰਾਇਆ ਦੇਣ ਜੋਗੇ ਨੇ, ਬਿਜਲੀ ਦੇ, ਹਾਂ ਜਿਹੜਾ ਕੋਈ ਗਰੀਬ ਆ। ਪੰਜਾਬੀਆਂ ਦਾ ਜਿਹੜਾ ਪ੍ਰਾਈਡ ਨਾ ਪੰਜਾਬ ਦੀ ਸਿਆਸੀ ਪਾਰਟੀਆਂ ਨੇ ਖਤਮ ਕਰ ਦਿੱਤਾ ਹੈਗਾ, ਉਹ ਪੰਜਾਬੀਆਂ ਨੂੰ ਨਾ ਆਪਣਾ ਪ੍ਰਾਈਡ ਜਿਹੜਾ ਵਾ ਉਹ ਬਹਾਲ ਕਰਨਾ ਚਾਹੀਦਾ ਹੈ।